ਜੇ ਗੱਲ ਕਰਾਂ ਰਾਮਪੁਰੇ ਫੂਲ ਦੀ, ਅੱਜ ਜਾ ਕੇ ਦੇਖੋ, ਪਹਿਲਾਂ 15 ਸਾਲ ਪਹਿਲਾਂ ਇੱਥੇ ਦੀਆਂ ਗਲੀਆਂ ਦੇ ਤੇ ਸੜਕਾਂ ਦੇ ਕੀ ਹਾਲ ਸੀ, ਅੱਜ ਜਾ ਕੇ ਦੇਖੋ ਕਿੰਨਾ ਸੋਹਣਾ ਰਾਮਪੁਰਾ ਬਣ ਗਿਆ, ਸੂਆ ਬਣ ਗਿਆ, ਜਾਲੀ ਲੱਗ ਗਈ, ਸੜਕਾਂ ਬਣ ਗਈਆਂ, ਸ਼ੁਰੂ ਕਰਨ ਲੱਗੇ ਆ। ਪਹਿਲਾਂ ਵਾਲੀਆਂ ਸਰਕਾਰਾਂ ਨੇ ਆਪਣੇ, ਇਹ ਲੀਡਰਾਂ ਨੇ ਆਪਣੇ ਘਰਾਂ ਤੇ ਜ਼ੋਰ ਲਾਤਾ। ਜੇ ਮੈਂ ਵੀ ਉਹਨਾਂ ਵਰਗਾ ਹੁੰਦਾ, ਮੈਂ ਵੀ ਅੱਜ ਨੂੰ ਹਵੇਲੀ ਛੱਤੀ ਹੁੰਦੀ, ਮੈਂ ਕਿਰਾਏ ਤੇ ਬੈਠਾ। ਜੇ ਮੁੱਖ ਮੰਤਰੀ ਸਾਹਿਬ ਕਹਿਣ ਤੇ ਉੱਥੇ ਫੋਨ ਕਰ ਦਿੰਦੇ ਕਿ ਵੀ ਇਹ ਮੁੰਡਾ ਸਰਪੰਚ ਬਣਾਉਣਾ, ਤਾਂ ਹਿੰਮਤ ਨਹੀਂ ਕਿਸੇ ਦੀ ਕੋਈ ਵੀ ਬਰਾਬਰ ਖੜਾ ਹੋ ਜਾਂਦਾ। ਆਪਾਂ ਉਹ ਤੋਂ ਨਫ਼ਰਤ ਨਹੀਂ ਕਰਨੀ, ਇਹ ਨਹੀਂ ਕਹਿਣਾ ਆਪਾਂ ਕੀ ਲੈਣਾ, ਇਹ ਆਪਾਂ ਕੀ ਲੈਣਾ, ਇਹ ਤੋਂ ਡਰੋ। ਐ ਨਹੀਂ ਪਤਾ ਕਿਹੜੇ ਦਰਵਾਜ਼ੇ ਕਿਹਦੇ ਘਰੇ ਵੜ ਜੇ। ਆਪਾਂ ਨਸ਼ਾ ਮੁਕਤ ਪੰਜਾਬ ਕਰਨਾ।
ਸੂਬਾ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਦੀ ਅਗਵਾਈ ਹੇਠ ਪੰਚਾਇਤੀ ਧਰਮਸ਼ਾਲਾ ਰਾਮਪੁਰਾ ਫੂਲ ਵਿਖੇ ਖੇਡਾਂ ਵਤਨ ਪੰਜਾਬ ਦੀਆਂ ਤਹਿਤ ਖੇਡ ਕਿੱਟ ਵੰਡ ਸਮਾਰੋਹ ਆਯੋਜਿਤ ਕੀਤਾ ਗਿਆ।
ਇੱਕ ਕਸਮ ਖਾ ਕੇ ਜਾਇਓ ਵੀ ਆਪਾਂ ਜੇ ਗਰਾਊਂਡ ਜਾਣਾ, ਆਪਾਂ ਖੇਡਣ ਜਾਣਾ ਤੇ ਨਵੇਂ ਬੱਚੇ, ਇੱਕ ਬੱਚੇ ਨੇ ਪੰਜ ਪੰਜ ਬੱਚੇ ਤਿਆਰ ਕਰਨੇ ਆਪਣੇ। 41 ਸੜਕਾਂ 101 ਕਿਲੋਮੀਟਰ ਬਣ ਰਹੀ ਆ, ਜਿੰਮ, ਗਰਾਊਂਡ, ਛੱਪੜ ਸਾਫ਼ ਹੋ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੀਆਂ ਨਗਰ ਪੰਚਾਇਤਾਂ ਦੇ ਸੀਵਰੇਜ ਪੈ ਰਹੇ ਨੇ, ਵਾਟਰ ਬਾਕਸ ਬਣ ਰਹੇ ਨੇ। ਅੱਜ ਦਾ ਜਿਹੜਾ ਪ੍ਰੋਗਰਾਮ ਆ ਜੀ, ਇਹ ਦੀਵਾਲੀ ਦੇ ਤਿਉਹਾਰ ਤੇ ਹੀ, ਕਿਉਂਕਿ ਜੇ ਸਾਡੇ ਪੰਜਾਬ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜ ਕੇ ਨਸ਼ੇ ਨੂੰ ਦੂਰ ਕਰਕੇ ਗੱਭਰੂਆਂ ਨੂੰ, ਖਿਡਾਰੀਆਂ ਨੂੰ, ਮੁੰਡਿਆਂ ਨੂੰ, ਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰ ਰਹੇ ਆ। ਉਹਦੇ ਅਨੁਸਾਰ ਜੇ ਸਾਨੂੰ ਸਾਡੀ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਨੇ ਇਸ ਹਲਕੇ ਨੂੰ 28 ਗਰਾਊਂਡ ਦਿੱਤੇ ਨੇ, ਅਲੱਗ-ਅਲੱਗ ਗੇਮਾਂ ਦੇ ਸਟੇਡੀਅਮ ਦਿੱਤੇ ਨੇ, ਉਹਦੇ ਨਾਲ ਨਾਲ ਜਿੰਮਾਂ ਦਿੱਤੀਆਂ ਹਰ ਪਿੰਡ ਨੂੰ। ਉਹਦੇ ਵਿੱਚ ਅਸੀਂ ਸੋਚਿਆ ਵੀ ਜੇ ਸਰਕਾਰ ਸਾਨੂੰ ਇੰਨਾ ਕੁਝ ਦੇ ਰਹੀ ਆ ਤਾਂ ਅਸੀਂ ਕਿਉਂ ਨਾ ਸਾਡੇ ਬੱਚਿਆਂ ਨੂੰ, ਖਿਡਾਰੀ ਜਿਹੜੇ ਹਰ ਰੋਜ਼ ਗਰਾਊਂਡਾਂ 'ਚ ਜਾ ਕੇ ਆਪਦੇ ਮਿਹਨਤ ਵੀ ਕਰਦੇ ਆ, ਤਗਮੇ ਵੀ ਜਿੱਤਦੇ ਆ, ਉਹਦੇ ਕਰਕੇ ਵੀ ਅਸੀਂ ਖੇਡ ਕਿੱਟਾਂ ਹਰ ਪਿੰਡ ਦੇ ਨੌਜਵਾਨਾਂ ਨੂੰ ਦੇ ਰਹੇ ਆ ਤੇ ਜਿਹੜੇ ਪਿੰਡ ਰਹਿ ਗਏ ਆ ਉਹ ਪਿੰਡਾਂ ਨੂੰ ਥੋੜੇ ਅਗਲੀ ਕਿਸ਼ਤ ਦੇ ਵਿੱਚ ਉਹਨਾਂ ਨੂੰ ਦੇਵਾਂਗੇ। ਅੱਜ 45, 47, 47।
ਕਿੰਨੇ ਖੇਡ ਗਰਾਊਂਡ ਆਏ ਜਿਹੜੇ ਰਾਮਪੁਰੇ ਹਲਕੇ?
ਆਪਣੇ 28 ਹੈ ਜੀ, ਤਿੰਨ ਚਾਰ ਹੋਰ ਆ ਜਾਣਗੇ। ਕੋਈ ਜ਼ਮੀਨ ਮੈਂ ਲੈ 50 ਵੀ ਲੈਂਦਾ, ਪਰ ਜਿੱਥੇ ਸਾਨੂੰ ਜ਼ਮੀਨ ਸਕੂਲ ਦੀ ਮਿਲੀ ਆ, ਉੱਥੇ ਕਈ ਪਿੰਡਾਂ ਸਕੂਲ ਦੀ ਜ਼ਮੀਨ ਹੈ ਨਹੀਂ, ਉਹਦੇ ਕਰਕੇ ਨਹੀਂ ਨੇ। ਬਾਕੀ ਤਾਂ ਜਿੰਨੇ ਮੰਗੇ ਓਨੇ ਦੇ ਤੇ ਜੀ।
ਨੌਜਵਾਨ ਤਾਂ ਸ਼ਹਿਰ 'ਚ ਵੀ ਰਹਿੰਦੇ ਆ, ਉਹਨਾਂ ਵਾਸਤੇ ਕੋਈ ਖੇਡ ਕਿੱਟਾਂ ਜਾਂ ਕੋਈ?
ਉਹ ਦੇਵਾਂਗੇ ਜੀ, ਅੱਜ ਪਿੰਡਾਂ ਦਾ ਪ੍ਰੋਗਰਾਮ ਰੱਖਿਆ, ਸ਼ਹਿਰ 'ਚ ਵੀ ਦੇਵਾਂਗੇ।
ਇਹ ਕਿੱਟਾਂ ਕਿਹੜੀ ਖੇਡ ਦੀਆਂ ਜੀ?
ਅਲੱਗ-ਅਲੱਗ ਜਿਵੇਂ ਜਿਵੇਂ ਮੰਗੀਆਂ। ਗਾਉਂ ਸ਼ਹਿਰ 'ਚ ਨਾ ਪ੍ਰੋਗਰਾਮ ਪਿੰਡਾਂ ਦਾ ਸ਼ਹਿਰ 'ਚ ਅਲੱਗ ਰੱਖਾਂਗੇ। ਹਾਂਜੀ।